ਸਿੰਘਾਂ ਵੱਲੋਂ ਕਿਹਾ ਗਿਆ ਕਿ ਦਾੜ੍ਹੀ ਤੇ ਬੇਅਦਬੀ ਕੀਤੀ ਗਈ, ਕੀ ਸਮਾਂ?
ਇਹ ਨਾ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾ ਉਹਨਾਂ ਦੇ ਆਟੋ ਚਲਾਉਂਦੇ ਨੇ ਤੇ ਉੱਥੇ ਆਟੋ ਬਣਾਉਣ ਤੋਂ, ਬੈਟਰੀ ਵਗੈਰਾ ਪਾਉਣ ਤੋਂ ਉਹਨਾਂ ਕੋਲ ਪੈਸਿਆਂ ਦਾ ਲੈਣ ਦੇਣ ਦਾ ਹੋਇਆ ਮਸਲਾ ਉੱਥੇ ਵੀ ਬਾਬਾ ਜੀ ਦੇ ਪੈਸੇ ਤੋਂ ਵੱਧ ਘੱਟ ਤੋਂ, ਤਾਂ ਉੱਥੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਦੋਨਾਂ ਦਾ, ਤਾਂ ਉਹਦੇ ਜਿਹਦੇ ਸੱਟ ਕਾਫੀ ਲੱਗੀ ਤੇ ਉਹਦਾ ਕਰਕੇ ਉਹ ਦਾਖਲ ਆ। ਤਾਂ ਇਹਨਾਂ ਦੀ ਚੱਲਣ ਦੀ ਤਫਤੀਸ਼ ਚੱਲਣ ਡਈ, ਇਹਨਾਂ ਦੀ ਤਸਦੀਕ ਚੱਲਣੀ ਦਰਖਾਸਤ ਦੀ, ਤਾਂ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀ, ਉਹਨਾਂ ਦੀ ਵੀ ਹੋ ਜਾਣੀ, ਬਾਬਾ ਜੀ ਦੀ, ਇਹਨਾਂ ਦੀ ਵੀ ਹੋ ਜਾਣੀ, ਜੋ ਵੀ ਹੋਏਗੀ ਤਸਦੀਕ ਕਰਕੇ।
ਨਿਹੰਗ ਸਿੰਘਾਂ ਵੱਲੋਂ ਵੀ ਬੇਅਦਬੀ ਕੀਤੀ ਗਈ।
ਨਹੀਂ, ਐਸੀ ਨਹੀਂ ਕੋਈ ਗੱਲ ਹੈਗੀ, ਪਰ ਤਸਦੀਕ ਚੱਲਣ ਡਈ ਇਹਦੀ, ਜੇ ਹੋਵੇਗੀ ਐਸੀ ਕੋਈ ਗੱਲ ਤੇ ਫਿਰ ਕਾਰਵਾਈ ਕੀਤੀ ਜਾਵੇਗੀ, ਪਰ ਇਹ ਕੋਈ ਸਾਹਮਣੇ ਆ
ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋਇਆ ਸੀ?
ਇਸ ਅਗਲੇ ਨੇ ਬੈਟਰੀ ਦਾ ਨਾ, ਜਿਹੜੀ ਬੈਟਰੀ ਗੱਡੀ ਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਹੋਇਆ, ਤੇ ਬੈਟਰੀ ਪਾਈ ਉਹਨਾਂ ਤੋਂ ਪੈਸਿਆਂ ਦਾ ਲੈਣ ਦੇ ਵਿੱਚ ਮਸਲਾ ਸਿਰਫ ਪੈਸਿਆਂ ਦਾ ਲੈਣ ਦੇਣ ਆ, ਹੋਰ ਐਸੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਪਰ ਫਿਰ ਤਸਦੀਕ ਕਰਦੇ, ਜੇ ਕੋਈ ਗੱਲ ਆਏਗੀ ਤਾਂ ਸਾਨੂੰ ਕਰ ਇਹਨਾਂ ਬਾਬਾ ਜੀ ਨੇ ਕੰਪਲੀਟ ਕੀਤੀ ਹੈ, ਤਸਦੀਕ ਚੱਲਣ ਡਈ ਇਹ ਚੀਜ਼।
ਇਹ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾੜ੍ਹੀ ਨੂੰ ਹੱਥ ਪਾਇਆ ਸੀ, ਨਾਲੇ ਸਾਡੇ ਦਮਾਲਾ ਲਾਹ ਕੇ ਰੱਖ ਲਿਆ, ਉਹ ਇਦਾਂ ਦਾ ਕੋਈ ਇਹਨਾਂ ਦੱਸਿਆ ਤੁਹਾਨੂੰ, ਸਬੂਤ ਸਬਾਤ ਦਿੱਤਾ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ। ਇਹੋ ਹੀ ਇਹਨਾਂ ਨੂੰ ਕਿਹਾ ਨਾ ਵੀ ਅਸੀਂ ਤਸਦੀਕ ਕਰਾਂਗੇ ਇਸ ਚੀਜ਼ ਦੀ, ਤੇ ਉਹ ਜਿਹੜੇ ਮੇਨ ਜਿਨ੍ਹਾਂ ਨਾਲ ਗੱਲ ਵਾਪਰੀ ਉਹ ਵੀ ਨਹੀਂ ਉਹ ਨਾਲ ਹੀ ਨਹੀਂ ਆਏ। ਮੈਂ ਤਾਂ ਕਿਹਾ ਉਹਨੂੰ ਬੁਲਾਓ, ਲਿਆਓ ਤੇ ਪੁੱਛਦੇ ਨੇ ਵੀ ਕੀ ਗੱਲ ਸਾਰੀ ਵਾਪਰੀ ਕੀ ਹੈ, ਤੇ ਤਸਦੀਕ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ ਦੋਨਾਂ ਤਰ੍ਹਾਂ ਵੱਲੋਂ ਜੋ ਵੀ ਹੋਊ।
ਪਹਿਲਾਂ ਵੀ ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨ ਵੇਰਕਾ ਜੀ, ਵਾਲਮੀਕੀ ਤੀਰਥ ਭੂਨਾ ਸਾਹਿਬ ਤੋਂ। ਜੋ ਕੁਛ ਹੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜ੍ਹੀ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਉਹਦੇ ਤਹਿਤ ਵੇਰਕੇ ਥਾਣੇ SHO Amanjot Kaur ji ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ। ਜੋ ਕਿ ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ, ਜੋ ਇੰਨੇ ਦਿਨ ਹੋ ਗਏ ਨੇ, ਅੱਜ 15 ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਵਿੱਚ ਪਹੁੰਚੀਆਂ ਵਾਂ, ਜੋ ਕਿ ਅੱਜ SHO ਤੇ ਆਪ ਛੁੱਟੀ ਤੇ ਆ, ਪਰ ਜੋ ਐਡੀਸ਼ਨਲ SHO sub inspector Tarsem Singh ji, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ, ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ, ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਦਿਵਾਇਆ ਜਾਏਗਾ। ਉਹਨਾਂ ਨੂੰ 14 ਤਰੀਕ ਦਾ ਵਾਕਿਆ ਜੀ।
ਅਗਰ ਨਾ ਮਸਲਾ ਹੋਇਆ ਤਾਂ ਅਗਲਾ।
ਵੇਖੋ ਜੀ, ਜੇ ਤੇ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ, ਤੇ ਜੋ ਵੀ ਬਣਦੀ ਕਾਰਵਾਈਆਂ ਉਹ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣਗੀਆਂ।
ਜਿਹੜਾ ਆਟੋ ਸੀ, ਬੈਟਰੀ ਕਰਕੇ ਖੋਹਿਆ ਗਿਆ ਸੀ?
ਬਿਲਕੁਲ ਜੀ, ਸਿੰਘ ਨੇ ਜੀ ਇੱਕ ਬਹੁਤ ਭਲਾਮਾਣਸ ਸਿੰਘ ਹੈ ਜੀ, ਬਹੁਤ ਇੱਕ ਸਾਫ਼ ਇਨਸਾਨ। ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋਲੋਂ 4000 ਰੁਪਏ ਦੀ, 2000 ਸਿੰਘ ਨੇ ਦੇ ਦਿੱਤਾ, 2000 ਉਹਨਾਂ ਨੇ ਕਿਹਾ ਵੀ ਥੋੜੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ।
ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ, ਜੋ ਕਿ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਜੋ ਥਾਣੇ ਵੱਲੋਂ, ਐਸਐਚਓ ਵੱਲੋਂ ਨਹੀਂ ਹੋਈ। ਵੇਖੋ ਜੀ, ਜੇ ਇਹੀ ਘਟਨਾ ਹੁੰਦੀਆਂ ਰਹੀਆਂ ਫਿਰ ਜਥੇਬੰਦੀਆਂ ਕੀ ਕਰਨ, ਦੱਸੋ? ਜੇ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਵਾ, ਜੇ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪ੍ਰਸ਼ਾਸਨ ਉਸੇ ਵੇਲੇ ਸਪੋਰਟ ਕਰਕੇ ਪਰਚਾ ਦਰਜ ਕਰ ਦਿੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ। ਇਸ ਕਰਕੇ ਬੇਨਤੀ ਕਰਦੇ ਆ ਐਸਐਚਓ ਨੂੰ ਕਿ ਜਿਹੜੀ ਇਹ ਬਣਦੀ ਕਾਰਵਾਈ ਆ ਜਲਦ ਤੋਂ ਜਲਦ ਕੀਤੀ ਜਾਵੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।